ਜੋਹਾਨਸਬਰਗ ਦੇ ਮੈਦਾਨ ਤੇ ਡੀਵਿਲੀਅਰਸ ਨੇ ਧਮਾਕਾ ਕਰ ਦਿੱਤਾ। ਡੀਵਿਲੀਅਰਸ ਨੇ ਜੜ ਦਿੱਤਾ ਇੱਕ ਦਿਨੀ ਮੁਕਾਬਲਿਆਂ ਦੇ ਇਤਿਹਾਸ 'ਚ ਸਭ ਤੋਂ ਤੇਜ਼ ਸੈਂਕੜਾ। ਡੀਵਿਲੀਅਰਸ ਨੇ ਸਿਰਫ ਇਕੱਤੀ ਗੇਂਦਾਂ ਤੇ ਸੈਂਕੜਾ ਠੋਕਿਆ। ਡੀਵਿਲੀਅਰਸ ਦੀ ਇਸ ਪਾਰੀ 'ਚ ਕਈ ਰਿਕਾਰਡ ਟੁੱਟ ਗਏ। ਵੈਸਟ ਇੰਡੀਜ਼ ਵਿਰੁੱਧ ਖੇਡੇ ਜਾ ਰਹੇ ਇਸ ਮੁਕਾਬਲੇ 'ਚ ਡੀਵਿਲੀਅਰਸ ਉਸ ਵੇਲੇ ਬੱਲੇਬਾਜ਼ੀ ਕਰਨ ਉਤਰੇ ਜਦ ਰਿਲੀ ਰੋਸੋ ਇੱਕ ਸੌ ਅਠਾਈ ਗੇਂਦਾਂ ਦੀ ਪਾਰੀ ਖੇਡ ਆਊਟ ਹੋਏ। ਡੀਵਿਲੀਅਰਸ ਜਦ ਮੈਦਾਨ ਤੇ ਪਹੁੰਚੇ ਤਾਂ ਮੁਕਾਬਲੇ 'ਚ ਸਿਰਫ ਗਿਆਰਾਂ ਪੁਆਇੰਟ ਤਿੰਨ ਓਵਰ ਬਚੇ ਸਨ, ਪਰ ਡੀਵਿਲੀਅਰਸ ਨੇ ਮੈਦਾਨ ਤੇ ਆਉਂਦਿਆਂ ਹੀ ਕਰ ਦਿੱਤੀ ਚੌਕੇ ਛੱਕਿਆਂ ਦੀ ਬਰਸਾਤ। ਪਹਿਲਾਂ ਡੀਵਿਲੀਅਰਸ ਨੇ ਇੱਕ ਦਿਨੀ ਮੁਕਾਬਲਿਆਂ ਦਾ ਸਭ ਤੋਂ ਤੇਜ਼ ਅਰਧ ਸੈਂਕੜਾ ਜੜਿਆ। ਡੀਵਿਲੀਅਰਸ ਨੇ ਸੋਲਾਂ ਗੇਂਦਾਂ ਤੇ ਅਰਧ ਸੈਂਕੜਾ ਪੂਰਾ ਕੀਤਾ। ਅਰਧ ਸੈਂਕੜੇ ਤੱਕ ਪਹੁੰਚਦਿਆਂ ਡੀਵਿਲੀਅਰਸ ਨੇ ਤਿੰਨ ਚੌਕੇ ਤੇ ਪੰਜ ਛੱਕੇ ਜੜੇ। ਫਿਰ ਡੀਵਿਲੀਅਰਸ ਨੇ ਆਪਣੀ ਆਤਸ਼ੀ ਪਾਰੀ ਜਾਰੀ ਰੱਖੀ ਅਤੇ ਇਕੱਤੀ ਗੇਂਦਾਂ ਤੇ ਸੈਂਕੜਾ ਪੂਰਾ ਕੀਤਾ। ਸੈਂਕੜੇ ਤੱਕ ਪਹੁੰਚਦਿਆਂ ਡੀਵਿਲੀਅਰਸ ਨੇ ਠੋਕੇ ਅੱਠ ਚੌਕੇ ਤੇ ਦਸ ਛੱਕੇ। ਪਰ ਡੀਵਿਲੀਅਰਸ ਦੀ ਪਾਰੀ ਇੱਥੇ ਹੀ ਨਹੀਂ ਰੁਕੀ। ਡੀਵਿਲੀਅਰਸ ਮੁਕਾਬਲੇ ਦੇ ਆਖਰੀ ਓਵਰ 'ਚ ਇੱਕ ਸੌ ਉਣੰਜਾ ਦੌੜਾਂ ਬਣਾ ਕੇ ਆਊਟ ਹੋਏ। ਡੀਵਿਲੀਅਰਸ ਨੇ ਚੁਤਾਲੀ ਗੇਂਦਾਂ ਤੇ ਇੱਕ ਸੌ ਉਣੰਜਾ ਦੌੜਾਂ ਦੀ ਪਾਰੀ ਖੇਡੀ ਅਤੇ ਇਸ ਪਾਰੀ 'ਚ ਸ਼ਾਮਲ ਸਨ ਨੌਂ ਚੌਕੇ ਤੇ ਸੋਲਾਂ ਛੱਕੇ। ਡੀਵਿਲੀਅਰਸ ਨੇ ਇੱਕੋ ਪਾਰੀ 'ਚ ਸਭ ਤੋਂ ਵੱਧ ਛੱਕੇ ਜੜਨ ਦੇ ਰਿਕਾਰਡ 'ਚ ਵੀ ਰੋਹਿਤ ਸ਼ਰਮਾ ਦੀ ਬਰਾਬਰੀ ਕਰ ਲਈ। ਡੀਵਿਲੀਅਰਸ ਦੀ ਪਾਰੀ ਦੇ ਸਹਾਰੇ ਦੱਖਣੀ ਅਫਰੀਕਾ ਨੇ ਵੈਸਟ ਇੰਡੀਜ਼ ਵਿਰੁੱਧ ਨਿਰਧਾਰਿਤ ਪੰਜਾਹ ਓਵਰਾਂ 'ਚ ਚਾਰ ਸੌ ਉਨਤਾਲੀ ਦੌੜਾਂ ਦਾ ਸਕੋਰ ਖੜ੍ਹਾ ਕੀਤਾ।